ਅੱਜ ਤੋਂ ਕੋਈ ਅਸੀਂ 3 ਸਾਲ ਪਹਿਲਾਂ ਇਹ ਕੰਮ ਸ਼ੁਰੂ ਕੀਤਾ ਸੀਗਾ। ਕਣਕ ਝੋਨੇ ਨਾਲੋਂ ਬਹੁਤ ਵਧੀਆ ਹੈ ਜੀ, ਇਹਦਾ ਰਿਜ਼ਲਟ ਬਹੁਤ ਵਧੀਆ ਹੈ। ਪਿਛਲੇ ਸਾਲ ਜੀ ਸਾਡੇ ਕੋਲ ਗੰਢਿਆਂ ਦਾ ਕਣ, ਜੋ ਕਿ ਅਸੀਂ ਰਤੀਆ ਕੰਪਨੀ ਤੋਂ, ਹਰਿਆਣੇ ਦੀ ਜਿਹੜੀ ਕੰਪਨੀ ਆ, ਉਹਦਾ ਅਸੀਂ ਬੀਜ ਪਹਿਲਾਂ ਥੋੜ੍ਹੀ ਮਾਤਰਾ ਦੇ ਵਿੱਚ ਮੰਗਵਾ ਕੇ ਉਹ ਬੀਜਿਆ ਸੀਗਾ ਤੇ ਐਤਕੀ ਉਹਦੀ ਡਿਮਾਂਡ ਇੰਨੀ ਕੁ ਸਾਡੇ ਕੋਲ ਆਈ ਕਿ ਸਾਡੇ ਕੋਲ ਗਾਹਕ ਦੀ, ਮਤਲਬ ਸਮਾਨ ਦੀ ਪੂਰਤੀ ਨਹੀਂ ਹੋਈ ਜੀ ਸਾਡੇ ਕੋਲ। ਚੁਕੰਦਰ ਸਾਡੀ ਇੱਥੋਂ ਮੋਟਰ ਤੋਂ ਹੀ ਆ ਕੇ ਲੈ ਜਾਂਦੇ ਨੇ।
ਕਿੰਨੇ ਚਿਰ 'ਚ ਜਿਹੜੀ ਆ ਮਤਲਬ ਹੋ ਜਾਂਦੀ ਹੈ, ਜਿਹੜੀ ਆ ਮਤਲਬ ਆਮ ਜਿਹੜੀ ਯੂਜ਼ ਕਰਨ ਵਾਸਤੇ ਘਰ ਦੇ ਵਿੱਚ ਮਤਲਬ ਤਿਆਰ ਹੋ ਜਾਂਦੀ ਹੈ?
ਇਹ ਜੀ ਅਕਤੂਬਰ ਮਹੀਨੇ ਦੀ ਲਾਈ ਆ ਜੀ, ਅਕਤੂਬਰ ਮਹੀਨੇ ਤੋਂ ਉਹ ਲਾਈ ਆ। ਹੁਣ ਵੱਧ ਤੋਂ ਵੱਧ ਇਹਨੂੰ ਹੋਰ ਇਹਨੇ ਮਹੀਨੇ ਦੇ ਵਿੱਚ ਵਿੱਚ ਇਹ ਬਿਲਕੁਲ ਤਿਆਰ ਹੋ ਜਾਣੀ ਆ। ਮਾਰਚ ਅਪ੍ਰੈਲ ਦੇ ਬਿਲਕੁਲ ਵਿੱਚ ਵਿੱਚ ਇਹ ਤਿਆਰ ਹੋ ਜਾਣੀ ਆ।
ਜਿਹੜੀ ਪਰਚੇਸ ਹੋ ਜਾਂਦੀ ਕਿ ਜਾਂ ਬਾਹਰ ਵੀ ਫਿਰ ਜਾਂਦੀ ਥੋੜ੍ਹੀ ਬਹੁਤ?
ਇਹ ਜੀ ਜ਼ਿਆਦਾਤਰ ਤੇ ਇੱਥੇ ਸਾਡੇ ਦੁਕਾਨਦਾਰ ਸਾਡਾ ਬਹੁਤ ਸਾਥ ਦਿੰਦੇ ਨੇ, ਕਲਾਨੌਰ ਦੇ ਸਬਜ਼ੀਆਂ ਵਾਲੇ, ਤੇ ਉਹ ਇੱਥੋਂ ਹੀ ਲੈ ਜਾਂਦੇ ਨੇ। ਬਾਹਰ ਜਾਣ ਨਾਲੋਂ ਇੱਥੇ ਆਪਣੇ ਘਰ ਰਹਿ ਕੇ ਜੇ ਮਿਹਨਤ ਕਰਨੀ ਚਾਹੇ ਨਾ, ਕਰਨੀ ਤਾਂ ਬਾਹਰ ਜਾ ਕੇ ਵੀ ਮਿਹਨਤ ਕਰਕੇ ਖਾਣੀ ਆ, ਉਹਦੇ ਨਾਲੋਂ ਚੰਗਾ ਜੇ ਤੁਸੀਂ ਘਰੇ ਰਹਿ ਕੇ ਆਹ ਆਪਣਾ ਸੈਟਅਪ ਲਾਓ ਤੇ ਆਹ ਆਪਣਾ ਕੰਮ ਕਰੋ, ਤੇ ਇਹਦੇ ਨਾਲ ਦੀ ਰੀਸ ਹੀ ਨਹੀਂ ਬਾਬਾ ਜੀ। ਫਿਰ ਦੂਜਾ ਇਹ ਆ ਕਿ ਜ਼ਿਆਦਾਤਰ ਫੁੱਲਾਂ ਦਾ ਜਿਹੜਾ ਵਾ, ਇਹਦਾ ਬਹੁਤ ਵਧੀਆ ਖਰਚਾ ਵੀ ਇੱਥੇ ਬਿਲਕੁਲ ਘੱਟ ਆਉਂਦਾ ਵਾ, ਆਮਦਨ ਇਹਦੇ ਵਿੱਚ ਬਹੁਤ ਜ਼ਿਆਦਾ।
ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਵਿੱਚ। ਸੋ ਇੱਕ ਛੋਟਾ ਜਿਹੜਾ ਕਿਸਾਨ ਆ, ਮਤਲਬ ਉਹਦੇ ਵੱਲੋਂ ਇੱਕ ਜਿਹੜਾ ਸੈਟਅਪ ਲਗਾਇਆ ਗਿਆ ਘਰ ਦੇ ਵਿੱਚ ਹੀ, ਜਿਹੜੀਆਂ ਵੱਖ-ਵੱਖ ਕਿਸਮ ਦੀ ਜਿਹੜੀਆਂ ਨੇ, ਮਤਲਬ ਨਰਸਰੀ ਵਾਲਾ ਸਿਸਟਮ ਕੀਤਾ ਵਾ ਤੇ ਵੱਖ-ਵੱਖ ਚੀਜ਼ਾਂ ਜਿਹੜੀਆਂ ਨੇ ਕੁਦਰਤੀ ਜਿਹੜੀਆਂ ਨੇ, ਮਤਲਬ ਆਪਣੀ ਜ਼ਮੀਨ ਦੇ ਵਿੱਚੋਂ ਹੀ ਜਿਹੜਾ ਲਗਾਇਆ ਗਿਆ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਤਸਵੀਰਾਂ ਦਿਖਾ ਦਿੱਤੀ ਜਾਣ। ਸੋ ਤੁਸੀਂ ਦੇਖ ਸਕਦੇ ਹੋ ਵੀ ਇਹ ਫੁੱਲ ਵਗੈਰਾ ਵੀ ਲਗਾਏ ਨੇ ਤੇ ਕਈ ਕਿਸਮ ਦੀਆਂ ਜਿਹੜੀਆਂ ਨੇ, ਮਤਲਬ ਬੂਟੇ ਜਿਹੜੇ ਲਗਾ ਕੇ ਘਰ ਦੇ ਵਿੱਚੋਂ ਹੀ ਜਿਹੜੀ ਆ ਇਹ ਸਾਰੀ ਜਿਹੜੀ ਆ ਦੇਖ ਰੇਖ ਕਰ ਰਿਹਾ। ਸੋ ਛੋਟਾ ਕਿਸਾਨ ਆ, ਸੋ ਆਪਣੀ ਹੀ ਜ਼ਮੀਨ ਦੇ ਵਿੱਚ ਬਾਹਰ ਜਾਣ ਦੇ ਨਾਲ, ਕੂਚ ਕਰਨ ਦੇ ਨਾਲੋਂ ਉਸਨੇ ਘਰ ਦੇ ਵਿੱਚ ਹੀ ਆਪਣੀ ਜ਼ਮੀਨ ਦੇ ਵਿੱਚ ਇਹ ਚੀਜ਼ ਨੂੰ ਇੱਕ ਬਹੁਤ ਵਧੀਆ ਜਿਹੜਾ ਦਿੱਤਾ। ਸੋ ਸਾਡੇ ਨਾਲ ਅੰਮ੍ਰਿਤਪਾਲ ਸਿੰਘ ਭੰਗੂ ਨੇ, ਸੋ ਜਿਹੜੇ ਸਾਰਾ ਜਿਹੜਾ ਸੈਟਅਪ ਜਿਹੜਾ ਲਗਾਇਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕਿਵੇਂ ਮਨ ਦੇ ਵਿੱਚ ਜਿਹੜਾ ਆਇਆ ਵੀ ਇਹ ਆਪਣੀ ਜ਼ਮੀਨ ਦੇ ਵਿੱਚ ਜਿਹੜਾ ਮਤਲਬ ਸੈਟਅਪ ਲਾਉਣਾ, ਨਹੀਂ ਤੇ ਨੌਜਵਾਨ ਤਾਂ ਬਾਹਰ ਵੱਲ ਨੂੰ ਕੂਚ ਜਿਹੜੀ ਕਰ ਰਹੇ ਨੇ?
ਵੇਖੋ ਜੀ, ਇਹ ਤਾਂ ਫਾਦਰ ਸਾਹਿਬ ਨੇ ਮਤਲਬ ਸਲਾਹ ਦਿੱਤੀ। ਪਹਿਲਾਂ ਤਾਂ ਇਹੋ ਹੀ ਸੀ ਕਿ ਆਪਣਾ ਵੀ ਬਾਹਰ ਦਾ ਹੀ ਮਨ ਬਣਿਆ ਸੀ ਕਿ ਬਾਹਰ ਜਾਣਾ ਵਾ, ਹੋਰਾਂ ਵੱਲ ਵੇਖ ਕੇ ਕਿ ਸਾਰੇ ਬਾਹਰ ਜਾਂਦੇ ਨੇ, ਪਤਾ ਨਹੀਂ ਉੱਥੇ ਕਿੰਨੀ ਕੁ ਕਮਾਈ ਹੁੰਦੀ ਆ, ਕਿੰਨਾ ਕੁ ਪੈਸਾ ਬਣਦਾ ਵਾ। ਤੇ ਮਨ ਤਾਂ ਪਹਿਲਾਂ ਇਹੋ ਹੀ ਸੀਗਾ ਕਿ ਅਸੀਂ ਵੀ ਬਾਹਰ ਜਾ ਕੇ ਕੋਈ ਪੈਸਾ ਚਾਰ ਕਮਾ ਲਈਏ। ਪਰ ਹੌਲੀ ਹੌਲੀ ਇਹ ਸੀ ਕਿ ਫਾਦਰ ਸਾਹਿਬ ਨੇ ਆਖਿਆ ਕਿ ਅਸੀਂ ਇੱਥੇ ਜੇ ਅਸੀਂ ਆਪਣਾ ਮਤਲਬ ਕੰਮ ਕਰੀਏ, ਤੇ ਸਾਡੇ ਕੋਲ ਜੀ ਆਪਣੇ ਰੋਡ ਤੇ ਜ਼ਮੀਨ ਆ, ਤੇ ਅਸੀਂ ਫਿਰ ਹੌਲੀ ਹੌਲੀ ਇੱਥੇ ਜੀ ਪਹਿਲਾਂ ਥੋੜ੍ਹੇ ਥਾਂ ਤੋਂ ਸ਼ੁਰੂ ਕੀਤਾ ਤੇ ਬਹੁਤ ਵਧੀਆ ਜੀ ਉਹਦਾ ਰਿਸਪੌਂਸ ਰਿਹਾ, ਲੋਕਾਂ ਵੱਲੋਂ ਪੂਰਾ ਸਾਥ ਦਿੱਤਾ ਗਿਆ। ਸੋ ਅਸੀਂ ਹੁਣ ਇਸ ਵਾਰ ਜ਼ਿਆਦਾ ਮਤਲਬ ਕਰ ਰਹੇ ਹਾਂ ਕੰਮ।
ਸਭ ਤੋਂ ਪਹਿਲਾਂ ਫਾਦਰ ਸਾਹਿਬ ਨੇ ਕਿਹੜੀ ਚੀਜ਼ ਇੱਥੇ ਜਿਹੜੀ ਲਾਈ ਹੈ ਤੇ ਉਸ ਤੋਂ ਬਾਅਦ ਫਿਰ ਰਿਸਪੌਂਸ ਮਿਲਿਆ ਤਾਂ ਤੁਸੀਂ ਵੀ ਇੱਧਰ ਨੂੰ ਜਿਹੜਾ ਮਨ ਬਣਾ ਲਿਆ?
ਅਸੀਂ ਜੀ ਸਭ ਤੋਂ ਪਹਿਲਾਂ ਤਾਂ ਵੀਰ ਜੀ ਕੀਤਾ ਸੀਗਾ ਪਨੀਰੀਆਂ ਦਾ, ਸਾਰੇ ਹਰੇ ਸਬਜ਼ੀ ਦੀਆਂ ਹਾਈਬ੍ਰਿਡ ਕਿਸਮ ਦੀਆਂ ਹਰੇਕ ਤਰ੍ਹਾਂ ਦੀਆਂ।
ਕਿੰਨਾ ਚਿਰ ਪਹਿਲਾਂ ਲਾਈਆਂ ਪਨੀਰੀਆਂ?
ਅੱਜ ਤੋਂ ਕੋਈ ਅਸੀਂ 3 ਸਾਲ ਪਹਿਲਾਂ ਇਹ ਕੰਮ ਸ਼ੁਰੂ ਕੀਤਾ ਸੀਗਾ। ਅੱਜ ਸਾਨੂੰ 4 ਸਾਲ, ਚੌਥਾ ਸਾਲ ਆ ਜੀ ਕੰਮ ਕਰਦਿਆਂ ਨੂੰ ਹੋ ਚੱਲਿਆ ਜੀ। ਤੇ ਹੌਲੀ ਹੌਲੀ ਅਸੀਂ ਥਾਂ ਵੀ ਉਹਦੀ ਵਧਾ ਰਹੇ ਹਾਂ, ਜ਼ਿਆਦਾ ਉਸ ਨੂੰ ਕਰ ਰਹੇ ਹਾਂ। ਤੇ ਬਾਕੀ ਇਹ ਆ ਕਿ ਕਣਕ ਝੋਨੇ ਨਾਲੋਂ ਬਹੁਤ ਵਧੀਆ ਹੈ ਜੀ, ਇਹਦਾ ਰਿਜ਼ਲਟ ਬਹੁਤ ਵਧੀਆ ਹੈ।
ਕਿਹੜੀਆਂ ਪਨੀਰੀਆਂ ਲਾਈਆਂ ਸੀ ਉਦੋਂ ਜਿਹੜੀਆਂ ਅੱਜ ਤੋਂ 4 ਸਾਲ ਪਹਿਲਾਂ?
ਉਦੋਂ ਜੀ ਸਟਾਰਟਿੰਗ ਉਦੋਂ ਕੀਤੀ ਸੀਗੀ ਜੀ ਹਰੇਕ ਹਾਈਬ੍ਰਿਡ ਕਿਸਮ ਦੀਆਂ, ਕਾਲੀ ਤੋਰੀ ਹੋ ਗਈ, ਜਿਵੇਂ ਘੀਆ, ਕੱਦੂ, ਤਰਾਂ, ਖੀਰੇ, ਮਿਰਚਾਂ, ਬਤਾਊਂ, ਟਮਾਟਰ, ਪੜੋਲ, ਅੱਲਾਂ, ਹਰ ਇੱਕ ਚੀਜ਼ ਦਾ ਮਤਲਬ ਤਿਆਰ ਕੀਤਾ ਸੀਗਾ।
ਮਤਲਬ ਮੌਸਮ ਦੇ ਹਿਸਾਬ ਵਾਲੀਆਂ ਸਬਜ਼ੀਆਂ ਲਾਈਆਂ?
ਹਾਂਜੀ ਹਾਂਜੀ, ਮੌਸਮ ਦੇ ਹਿਸਾਬ ਨਾਲ ਹੀ।
ਜਦੋਂ ਸੈਟਅਪ ਤਿਆਰ ਕੀਤਾ ਉਦੋਂ ਕਾਹਦਾ ਮੌਸਮ, ਗਰਮੀਆਂ ਦਾ ਕਿ ਸਰਦੀਆਂ ਦਾ ਮੌਸਮ?
ਉਦੋਂ ਜੀ ਸਰਦੀਆਂ ਦਾ ਮੌਸਮ ਸੀਗਾ ਤੇ ਗਰਮੀਆਂ ਵਿੱਚ ਫਲ ਲੱਗਣ ਵਾਲੀ ਆ ਸਾਡੇ ਕੋਲ ਹਰ ਇੱਕ ਵੈਰਾਈਟੀ ਤਿਆਰ ਸੀਗੀ।
ਹੁਣ ਗਰਮੀਆਂ ਦਾ ਜਿਵੇਂ ਸੀਜ਼ਨ ਚੱਲ ਰਿਹਾ, ਹੁਣ ਤੁਹਾਡੇ ਕੋਲ ਕਿਹੜੀ ਕਿਹੜੀ ਪਨੀਰੀ ਦਾ ਜਿਹੜਾ ਵਾ ਮਤਲਬ ਜਿਹੜਾ ਬੀਜ ਆ ਜਾਂ ਕਿਹੜੇ ਕਿਹੜੇ ਮਤਲਬ ਪੌਦੇ ਜਿਹੜੇ ਅਵੇਲੇਬਲ ਨੇ?
ਹੁਣ ਜੀ ਸਾਡੇ ਕੋਲ ਜਿੱਦਾਂ ਮੈਂ ਪਹਿਲਾਂ ਦੱਸਿਆ ਜੀ, ਸਾਡੇ ਕੋਲ ਹਾਈਬ੍ਰਿਡ ਕਿਸਮ ਦੇ ਕਾਲੀ ਤੋਰੀ, ਘੀਆ, ਕੱਦੂ, ਅੱਲਾਂ, ਕਰੇਲੇ, ਕਰੇਲੀਆਂ, ਤਰਾਂ, ਖੀਰੇ, ਮਿਰਚਾਂ, ਬਤਾਊਂ, ਟਮਾਟਰ, ਗੰਢਿਆਂ ਦਾ ਕਣ, ਫਿਰ ਜੀ ਸਾਡੇ ਕੋਲੇ ਬਿਲਕੁਲ ਤਿਆਰ ਨੇ ਤੇ ਵਧੀਆ ਕਿਸਮ ਦੇ ਵਧੀਆ ਵੈਰਾਈਟੀ ਹਾਈਬ੍ਰਿਡ ਬੀਜ ਵਧੀਆ ਕੰਪਨੀ ਦੇ, ਤੇ ਜਿਹਦਾ ਕਿ ਬਹੁਤ ਵਧੀਆ ਰਿਜ਼ਲਟ ਸੀਗਾ। ਪਿਛਲੇ ਸਾਲ ਹਰ ਸਾਲ ਅਸੀਂ ਜਿਹੜੇ ਮਤਲਬ ਬੀਜ ਤਿਆਰ ਲਾਈਦੇ ਆ, ਕਿਉਂਕਿ ਹਰ ਸਾਲ ਇੱਥੇ ਕੰਮ ਕਰਨਾ ਦੁਕਾਨਦਾਰੀ ਆ, ਜੇ ਇੱਕ ਸਾਲ ਵੀ ਅਸੀਂ ਮਾੜਾ ਬੀਜ ਲੈ ਕੇ ਲਾ ਲਿਆ ਨਾ, ਗਾਹਕ ਤਾਂ ਸਾਡਾ ਜਾਂਦਾ ਰਹਿਣਾ, ਤੇ ਇੱਕ ਗਾਹਕ ਚਲ ਗਿਆ ਉਹਨੇ 10 ਗਾਹਕਾਂ ਨੂੰ ਵੀ ਨਾਲ ਖਰਾਬ ਕਰਨਾ। ਉਹਨੇ ਚੰਗਾ ਸੀ ਬਿਲਕੁਲ ਹਾਈ ਕੁਆਲਿਟੀ ਦੇ ਬੀਜ ਰੱਖੀਦੇ ਆ।
ਪਿਛਲੇ ਸਾਲ ਕਿਸ ਚੀਜ਼ ਦਾ ਜ਼ਿਆਦਾ ਜਿਹੜਾ ਰਿਜ਼ਲਟ ਆਇਆ ਸਬਜ਼ੀ ਦਾ ਵਧੀਆ, ਤੇ ਇਸ ਸਾਲ ਕਿਹੜੀ ਮਤਲਬ ਉਸ ਨੂੰ ਵਧਾਇਆ ਗਿਆ ਜਿਹੜਾ?
ਪਿਛਲੇ ਸਾਲ ਜੀ ਸਾਡੇ ਕੋਲ ਗੰਢਿਆਂ ਦਾ ਕਣ, ਜੋ ਕਿ ਅਸੀਂ ਰਤੀਆ ਕੰਪਨੀ ਤੋਂ, ਹਰਿਆਣੇ ਦੀ ਜਿਹੜੀ ਕੰਪਨੀ ਆ, ਉਹਦਾ ਅਸੀਂ ਬੀਜ ਪਹਿਲਾਂ ਥੋੜ੍ਹੀ ਮਾਤਰਾ ਦੇ ਵਿੱਚ ਮੰਗਵਾ ਕੇ ਉਹ ਬੀਜਿਆ ਸੀਗਾ, ਤੇ ਐਤਕੀ ਉਹਦੀ ਡਿਮਾਂਡ ਇੰਨੀ ਕੁ ਸਾਡੇ ਕੋਲ ਆਈ ਕਿ ਸਾਡੇ ਕੋਲ ਗਾਹਕ ਦੀ ਮਤਲਬ ਸਮਾਨ ਦੀ ਪੂਰਤੀ ਨਹੀਂ ਹੋਈ ਜੀ। ਸਾਡੇ ਕੋਲ ਗਾਹਕ ਨੇ ਇੰਨਾ ਸਾਡਾ ਸਾਥ ਦਿੱਤਾ, ਕਿਉਂਕਿ ਇੱਕ ਤਾਂ ਚਲੋ ਧੰਨਵਾਦ ਕਰਦੇ ਹਾਂ ਜੀ ਰਤੀਆ ਕੰਪਨੀ ਵਾਲਾ, ਜਿਨ੍ਹਾਂ ਦੇ ਹਾਈ ਕੁਆਲਿਟੀ ਬੀਜ ਜਿਹੜਾ ਸੀਗਾ ਗੰਢਿਆਂ ਦਾ ਕਣ, ਬਹੁਤ ਵਧੀਆ ਉਹਦਾ ਰਿਜ਼ਲਟ ਰਿਹਾ ਜੀ।
ਜਿਹੜੀ ਆ ਮੇਰੇ ਖਿਆਲ ਪਿੱਛੇ ਦੇਖ ਰਹੀ ਆ, ਕੈਮਰਾ ਆ ਰਹੀ ਆ, ਇਹ ਚੁਕੰਦਰ ਵੀ ਜਿਹੜੀ ਆ ਲੱਗੀ ਆ, ਇਹਦਾ ਰਿਜ਼ਲਟ ਮਤਲਬ ਕਿ ਕਿਵੇਂ ਦਾ ਰਿਹਾ ਤੇ ਇਸ ਸਾਲ ਕਿੰਨੀ ਲਾਈ ਹੈ ਤੇ ਜਾਂ ਪਿਛਲੇ ਸਾਲ ਇਹ ਐਰਕਾ ਲਾਈ ਜਾਂ ਪਿਛਲੇ ਸਾਲ ਵੀ ਲਾਈ?
ਵੇਖੋ ਜੀ, ਚੁਕੰਦਰ ਦਾ ਤੇ ਇਦਾਂ ਹੈ ਜੀ, ਜਦੋਂ ਸਾਰੇ ਪਾਸਿਓਂ ਹਰੇਕ ਚੀਜ਼ ਮਤਲਬ ਜਿੱਦਾਂ ਪਨੀਰੀਆਂ ਦੀ ਵੀ ਸਾਰੀ ਵਿਕਰੀ ਹੋ ਗਈ, ਜੇ ਕਣ ਦਾ ਵੀ ਹੋ ਗਿਆ, ਨਾਲ ਫੁੱਲਾਂ ਦਾ ਤੇ ਚਲੋ ਚੱਲਦਾ ਰਹਿੰਦਾ। ਜਦੋਂ ਮਤਲਬ ਆਮਦਨ ਘੱਟ ਗਈ, ਉਸ ਵਕਤ ਇਸ ਦੀ ਵਿਕਰੀ ਚੱਲਣੀ ਆ ਨਾਲ ਪਨੀਰ ਦੂਜਾ ਚੁਕੰਦਰ ਦੀ। ਪਿਛਲੇ ਸਾਲ ਚੁਕੰਦਰ ਸਾਡੇ ਕੋਲ ਇਸ ਤੋਂ ਅੱਧਾ ਥਾਂ ਸੀ, ਅਸੀਂ ਉਸ ਨੂੰ ਡਬਲ ਕੀਤਾ ਇਸ ਵਾਰ। ਸਾਡੇ ਕੋਲ ਪਿਛਲੀ ਵਾਰ ਵੀ ਹਾਂਜੀ ਹਾਂਜੀ, ਪੂਰਾ ਮਤਲਬ ਇਹਦਾ ਰਿਜ਼ਲਟ ਜਿਹੜਾ ਬਹੁਤ ਵਧੀਆ ਰਿਹਾ ਜੀ, ਤੇ ਇਸ ਵਾਰ ਅਸੀਂ ਜ਼ਿਆਦਾ ਥਾਂ ਲਾਇਆ ਜੀ।
ਮਤਲਬ ਗਰਮੀਆਂ ਸਾਰੀਆਂ ਜਿਹੜੀ ਆ ਉਸੇ ਦੀ ਲਾਗਤ ਚੱਲਦੀ ਰਹਿਣੀ ਹੈ?
ਹਾਂਜੀ ਹਾਂਜੀ, ਇਹ ਗਰਮੀਆਂ ਸਾਰੀਆਂ ਹੀ ਇਹਦਾ ਮਤਲਬ ਚੱਲਦਾ ਰਹਿਣਾ ਜੇ। ਜਿੱਦਾਂ ਤੁਹਾਨੂੰ ਪਤਾ ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਆ, ਤੇ ਅਸਲ ਦੇ ਜ਼ਿਆਦਾਤਰ ਗਾਹਕ ਸਾਡੇ ਕੋਲ ਚੁਕੰਦਰ ਸਾਡੀ ਇੱਥੋਂ ਮੋਟਰ ਤੋਂ ਹੀ ਆ ਕੇ ਲੈ ਜਾਂਦੇ ਨੇ।
ਕਿੰਨੇ ਚਿਰ 'ਚ ਜਿਹੜੀ ਆ ਮਤਲਬ ਹੋ ਜਾਂਦੀ ਹੈ, ਜਿਹੜੀ ਆ ਮਤਲਬ ਆਮ ਜਿਹੜੀ ਯੂਜ਼ ਕਰਨ ਵਾਸਤੇ ਘਰ ਦੇ ਵਿੱਚ ਮਤਲਬ ਤਿਆਰ ਹੋ ਜਾਂਦੀ ਹੈ?
ਇਹ ਜੀ ਅਕਤੂਬਰ ਮਹੀਨੇ ਦੀ ਲਾਈ ਆ ਜੀ, ਅਕਤੂਬਰ ਮਹੀਨੇ ਤੋਂ ਉਹ ਲਾਈ ਆ। ਹੁਣ ਵੱਧ ਤੋਂ ਵੱਧ ਇਹਨੂੰ ਹੋਰ ਇਹਨੇ ਮਹੀਨਾ, ਮਹੀਨੇ ਦੇ ਵਿੱਚ ਵਿੱਚ ਇਹ ਬਿਲਕੁਲ ਤਿਆਰ ਹੋ ਜਾਣੀ ਆ। ਮਾਰਚ ਅਪ੍ਰੈਲ ਦੇ ਬਿਲਕੁਲ ਵਿੱਚ ਵਿੱਚ ਇਹ ਤਿਆਰ ਹੋ ਜਾਣੀ ਆ, ਫਿਰ ਇਸ ਦੀ ਵਿਕਰੀ ਬਿਲਕੁਲ ਸਿਖਰਾਂ ਤੇ।
ਇਹ ਇੱਧਰ ਹੀ ਜਿਹੜੀ ਪਰਚੇਸ ਹੋ ਜਾਂਦੀ ਕਿ ਜਾਂ ਬਾਹਰ ਵੀ ਫਿਰ ਜਾਂਦੀ ਥੋੜ੍ਹੀ ਬਹੁਤ?
ਇਹ ਜੀ ਜ਼ਿਆਦਾਤਰ ਤੇ ਇੱਥੇ ਸਾਡੇ ਦੁਕਾਨਦਾਰ ਸਾਡਾ ਬਹੁਤ ਸਾਥ ਦਿੰਦੇ ਨੇ, ਕਲਾਨੌਰ ਦੇ ਸਬਜ਼ੀਆਂ ਵਾਲੇ, ਤੇ ਉਹ ਇੱਥੋਂ ਹੀ ਲੈ ਜਾਂਦੇ ਨੇ।
ਮਤਲਬ ਆਮ ਲੋਕਲ ਜਿਹੜਾ
ਤੇ ਹਾਂਜੀ ਹਾਂਜੀ, ਦੂਜਾ ਲੋਕਲ ਗਾਹਕ। ਵੈਸੇ ਤਾਂ ਇਹ ਆ ਜੀ, ਕਹਿਣਾ ਚਾਹਾਂਗੇ ਵੀ ਲੋਕਾਂ ਨੂੰ ਕਿ ਜੇ ਜਿਹੜੀ ਚੀਜ਼ ਤੁਸੀਂ ਉੱਥੋਂ ਦੁਕਾਨ ਤੋਂ ਜਾ ਕੇ ਲੈਣੀ ਆ, ਜੇ ਡਾਇਰੈਕਟ ਸਾਡੇ ਕੋਲ ਆਓ ਤੇ ਤੁਹਾਨੂੰ ਇੱਕ ਤੇ ਚੀਜ਼ ਰਿਆਇਤ ਮਿਲੇਗੀ ਹੈ, ਨਾਲੇ ਵਧੀਆ ਚੀਜ਼ ਤੁਹਾਡੇ ਸਾਹਮਣੇ ਜ਼ਮੀਨ 'ਚੋਂ ਤੁਹਾਨੂੰ ਪੁੱਟ ਕੇ ਦਿਆਂਗੇ।
ਮਤਲਬ ਮਤਲਬ ਤਾਜ਼ੀ ਵਾਲੀ ਸ਼ੁੱਧ ਜੇ ਤਾਜ਼ੀ ਦੇ ਸ਼ੁੱਧ ਹੁਣ ਮੈਂ ਦੇਖਿਆ ਮਗਰ ਆਹ ਗੋਟੇ ਦੇ ਫੁੱਲ ਵੀ ਲੱਗੇ, ਇਹਦੀ ਵੀ ਕਿੰਨੀਆਂ ਕਿਸਮਾਂ ਤੇ ਸਾਰੀ ਇਹ ਜਾਣਕਾਰੀ ਵੀ ਸਾਂਝੀ ਕਰੋ।
ਬਿਲਕੁਲ ਤਾਜ਼ੀ, ਬਿਲਕੁਲ ਤਾਜ਼ੀ। ਇਹ ਵੀਰ ਜੀ ਇਹ ਹੈਗਾ ਜੇ ਗੁੱਟਾ ਜਾਫਰੀ ਕਿਸਮ ਦਾ ਫੁੱਲ ਜੇ, ਤੇ ਇਹਦੇ ਵਿੱਚ ਇਹ ਹੁੰਦਾ ਜੀ ਸਿਆਲ ਵਾਲਾ ਫੁੱਲ। ਉਸ ਤੋਂ ਬਾਅਦ ਸਾਡੇ ਕੋਲ ਗਰਮੀ ਵਾਲਾ ਲੱਡੂ ਗੇਂਦਾ ਵੀ ਬਿਲਕੁਲ ਉਹਦੀ ਪਨੀਰੀ ਵੀ, ਉਹ ਜਿਹੜੀ ਪਨੀਰੀ ਆ ਸਾਡੇ ਕੋਲ ਕਲਕੱਤੇ ਤੋਂ ਆਉਂਦੀ ਆ, ਉਹ ਵੀ ਸਾਡੀ ਲੱਗੀ, ਉਹ ਵੀ ਬਿਲਕੁਲ ਹੁਣ ਤਿਆਰ ਹੋ ਜਾਣੀ ਆ, ਲਾਏ ਆ ਫੁੱਲ। ਤੇ ਦੂਸਰਾ ਸਾਡੇ ਕੋਲ ਸਿਆਲ ਵਾਲੇ ਜਿਹੜੇ ਫੁੱਲ ਆ ਉਹ ਵੀ ਬਿਲਕੁਲ ਤਿਆਰ ਨੇ ਹੁਣ, ਜਿੱਦਾਂ ਕੋਈ ਸ਼ਿਵਰਾਤਰੀ ਤੇ ਇਸ ਚੀਜ਼ ਦੀ ਵਿਕਰੀ ਜ਼ਿਆਦਾ।
ਮਤਲਬ ਸਜਾਵਟ ਕਰਨ ਵਾਸਤੇ ਜਾਂ
ਹਾਂਜੀ ਹਾਂਜੀ, ਸਜਾਵਟ ਵਾਸਤੇ ਜਿੱਦਾਂ ਮੰਦਰੇ ਜਾਂਦੇ ਨੇ, ਮੱਥਾ ਟੇਕਣ ਸ਼ਰਧਾਲੂ ਲੈ ਕੇ ਜਾਂਦੇ ਨੇ, ਉਹ ਵੀ ਜ਼ਿਆਦਾਤਰ ਸ਼ਰਧਾਲੂ ਸਾਡੇ ਤੋਂ ਇੱਥੋਂ ਆ ਕੇ ਹੀ ਲੈ ਜਾਂਦੇ ਨੇ।
ਮਤਲਬ ਤਾਜ਼ਾ ਖੜਦੇ ਨੇ,
ਤਾਜ਼ਾ, ਬਿਲਕੁਲ ਤਾਜ਼ਾ ਤੋੜ ਕੇ ਲੈ ਕੇ ਜਾਂਦੇ ਨੇ।
ਮਤਲਬ ਇਹ ਐਰਕਾ ਲਾਇਆ ਜਾਂ ਪਹਿਲਾਂ ਲਾਇਆ ਤੇ ਕਿਵੇਂ ਦਾ ਸਾਰਾ ਰਿਜ਼ਲਟ, ਤੇ ਕਦੋਂ ਇਹ ਬੀਜਿਆ ਜਾਂਦਾ ਵਾ, ਤੇ ਕਿਵੇਂ ਮਤਲਬ ਜੇ ਆਮ ਛੋਟੇ ਕਿਸਾਨ ਨੇ ਇਸ ਨੂੰ ਮਤਲਬ ਸੈਟਅਪ ਲਾ ਕੇ ਚਾਲੂ ਕਰਨਾ ਹੋਵੇ ਤੇ ਕਿਵੇਂ ਦਾ ਰਿਜ਼ਲਟ ਰਹਿੰਦਾ, ਤੇ ਕੀ ਸਾਰੀ ਮੈਂ ਜਾਣਕਾਰੀ?
ਵੇਖੋ ਜੀ, ਫੁੱਲਾਂ ਦਾ ਇਦਾਂ ਸੀ ਕਿ ਅਸੀਂ ਨਾ ਸਭ ਤੋਂ ਪਹਿਲਾਂ ਸਾਡੇ ਕੋਲੋਂ ਵੱਧ ਤੋਂ ਵੱਧ 10 ਕੁ ਮਰਲੇ ਥਾਂ ਸੀਗਾ ਜਿੱਥੋਂ ਅਸੀਂ ਇਹ ਕੰਮ ਸ਼ੁਰੂ ਕੀਤਾ ਸੀਗਾ ਫੁੱਲਾਂ ਦਾ, ਤੇ ਉਹ ਹੌਲੀ ਹੌਲੀ ਫਿਰ ਅਸੀਂ ਇਸ ਨੂੰ ਗਾਹਕ ਦੀ ਡਿਮਾਂਡ ਦੇਖ ਕੇ ਸਾਨੂੰ ਇਹ ਆਪਣਾ ਥਾਂ ਵਧਾਉਣਾ ਪਿਆ, ਤੇ ਬਹੁਤ ਵਧੀਆ ਇਹਦਾ ਰਿਜ਼ਲਟ ਆ ਜੀ। ਤੇ ਦੂਜਾ ਇਹ ਕਿ ਜਿਹੜਾ ਗਰਮੀਆਂ ਵਾਲਾ ਫੁੱਲ ਆ, ਇਹਦੀ ਛੋਟਾ ਕਿਸਾਨ ਜਿਹੜਾ ਜੇ ਫੁੱਲਾਂ ਦੀ ਕਾਸ਼ਤ ਕਰੇ ਤੇ ਬਹੁਤ ਘੱਟ ਮਿਹਨਤ ਖਰਚੇ ਤੇ ਬਿਲਕੁਲ ਵਧੀਆ ਫਸਲ ਆ ਜੀ ਇਹ। ਤੇ ਦੂਜਾ ਇਹ ਕਿ ਇਸ ਦਾ ਜਿਹੜਾ ਗਰਮੀਆਂ ਵਾਲਾ ਫੁੱਲ ਆ, ਇਹ 30 ਤੋਂ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ, ਤੇ ਸੌਰੀ, ਸਰਦੀਆਂ ਵਾਲਾ ਜਿਹੜਾ ਫੁੱਲ ਆ 30 ਤੋਂ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ, ਤੇ ਗਰਮੀਆਂ ਵਾਲਾ ਜਿਹੜਾ ਫੁੱਲ ਆ ਜਿਹਨੂੰ ਲੱਡੂ ਕਹਿੰਦਾ, ਜਿਹੜਾ ਮੋਟਾ ਫੁੱਲ ਹੁੰਦਾ, ਇਹ ਜੀ 150 ਪਲੱਸ ਵਿਕਦਾ ਜੀ ਉਦੋਂ।
ਹੁਣ ਜਿਹੜੀ ਆ ਜ਼ਿਆਦਾ ਜਿਹੜੀ ਆ ਲੋਕਾਂ ਵੱਲੋਂ ਕਿਹੜੀ ਚੀਜ਼ ਦੀ ਜ਼ਿਆਦਾ ਡਿਮਾਂਡ ਆ ਰਹੀ, ਕਿਸ ਪਨੀਰੀ ਦੀ ਜ਼ਿਆਦਾ ਜਿਹੜੀ ਆ ਔਸਤ ਲੱਗ ਰਹੀ ਆ, ਤੇ ਕਿਹੜੀ ਇਹ ਜ਼ਿਆਦਾ ਜਿਹੜੇ ਨੇ ਹੁਣ ਮਤਲਬ ਘਰਾਂ ਦੇ ਵਿੱਚ ਜਿਹੜਾ ਇਸ ਸੇਵਨ ਕਰ ਰਹੇ?
ਵੈਸੇ ਤਾਂ ਜੀ ਹੁਣ ਜਿੱਦਾਂ ਸਬਜ਼ੀਆਂ ਦੀ ਹੁਣ ਸਾਰੀਆਂ ਪਨੀਰੀਆਂ ਜਿੱਦਾਂ ਚੱਲਣੀਆਂ ਨੇ, ਆਮ ਜਿੱਦਾਂ ਸਬਜ਼ੀਆਂ ਦੀਆਂ, ਉਹ ਤਾਂ ਚਲੋ ਉਹਦੀ ਵਿਕਰੀ ਤੇ ਹੈ ਹੀ ਹੈ। ਜਿੱਦਾਂ ਦੇਖੀਏ ਕਿ ਹੁਣ ਜਿੱਦਾਂ ਪਿਆਜ਼ ਦਾ ਰੇਟ ਬਹੁਤ ਜ਼ਿਆਦਾ ਰਿਹਾ ਇਸ ਵਾਰ, ਤੇ ਕਣ ਦੀ ਵਿਕਰੀ ਬਹੁਤ ਜ਼ਿਆਦਾ ਹੋਈ ਵੀਰ ਜੀ। ਤੇ ਇਹ ਆ ਕਿ ਵਧੀਆ ਕੁਆਲਿਟੀ ਦਾ ਰਤੀਆ ਫਾਰਮ ਦਾ ਹਾਈਬ੍ਰਿਡ ਕੁਆਲਿਟੀ ਦਾ ਜਿਹੜਾ ਬੀਜ ਲਿਆ ਕੇ ਉਹ ਅਸੀਂ ਲਾ ਕੇ ਉਹਦਾ ਮਤਲਬ ਰਿਜ਼ਲਟ ਪਹਿਲਾਂ ਲੈ ਕੇ ਤੇ ਫਿਰ ਅਸੀਂ ਉਹ ਮਤਲਬ ਬੀਜ ਦੀ ਡਿਮਾਂਡ ਵਧਾ ਕੇ ਤੇ ਗਾਹਕ ਨੇ ਬਹੁਤ ਸਾਥ ਦਿੱਤਾ ਜੀ ਇਹਦਾ।
ਨੌਜਵਾਨ ਜਿੱਦਾਂ ਬਾਹਰ ਨੂੰ ਕੂਚ ਕਰਨ ਡਏ ਨੇ, ਇੱਥੇ ਰਹਿ ਕੇ ਜਿੰਨਾ ਕੋਲ ਥੋੜ੍ਹੀ ਜ਼ਮੀਨ ਆ ਜਾਂ ਸੈਟਅਪ ਲਾਉਣਾ ਹੋਵੇ ਕਿਸੇ ਨੇ, ਕੀ ਮੈਸੇਜ ਉਹਨਾਂ ਨੂੰ ਦੇਣਾ ਚਾਹੁੰਦੇ ਵੀ ਕਿਵੇਂ ਮਤਲਬ ਉਹ ਬਾਹਰ ਨੂੰ ਕੂਚ ਕਰਨ ਜਾਂ ਇੱਥੇ ਆਪਣਾ ਰਹਿ ਕੇ ਜਿਹੜਾ ਕਰ ਸਕਦੇ ਨੇ?
ਵੇਖੋ ਜੀ, ਜੇ ਛੋਟੇ ਕਿਸਾਨ, ਜਿਹੜਾ ਛੋਟਾ ਦਰਮਿਆਨਾ ਕਿਸਾਨ ਆ, ਜਿਹੜਾ ਬਾਹਰ ਜਾ ਕੇ ਇੱਥੇ ਆਪਣੀ, ਉਹ ਬਾਹਰ ਜਾਣ ਨਾਲੋਂ ਇੱਥੇ ਆਪਣੇ ਘਰ ਰਹਿ ਕੇ ਜੇ ਮਿਹਨਤ ਕਰਨੀ ਚਾਹੇ ਨਾ, ਕਰਨੀ ਤਾਂ ਬਾਹਰ ਜਾ ਕੇ ਵੀ ਮਿਹਨਤ ਕਰਕੇ ਖਾਣੀ ਆ, ਉਹਦੇ ਨਾਲੋਂ ਚੰਗਾ ਜੇ ਤੁਸੀਂ ਘਰੇ ਰਹਿ ਕੇ ਆਹ ਆਪਣਾ ਸੈਟਅਪ ਲਾਓ ਤੇ ਆਹ ਆਪਣਾ ਕੰਮ ਕਰੋ ਤੇ ਇਹਦੇ ਨਾਲ ਦੀ ਰੀਸ ਹੀ ਨਹੀਂ ਬਾਬਾ ਜੀ। ਫਿਰ ਦੂਜਾ ਇਹ ਆ ਕਿ ਜ਼ਿਆਦਾਤਰ ਫੁੱਲਾਂ ਦਾ ਜਿਹੜਾ ਵਾ ਇਹਦਾ ਬਹੁਤ ਵਧੀਆ ਖਰਚਾ ਵੀ ਇੱਥੇ ਬਿਲਕੁਲ ਘੱਟ ਆਉਂਦਾ ਵਾ, ਆਮਦਨ ਇਹਦੇ ਵਿੱਚ ਬਹੁਤ ਜ਼ਿਆਦਾ। ਤੇ ਬਾਕੀ ਇਹ ਆ ਕਿ ਹੁਣ ਬਾਹਰ ਦਾ ਵੀ ਕਾਹਦਾ ਰਹਿ ਗਿਆ, ਜਿੱਦਾਂ ਵੇਖੀਏ ਹੁਣ ਜਿੱਦਾਂ ਅਮਰੀਕਾ ਦੀ ਸਰਕਾਰ ਨੇ ਜਿੱਦਾਂ ਹੌਲੀ ਹੌਲੀ ਭੇਜੇ ਆ ਜਹਾਜ਼ ਵਾਪਸ ਇਹਨਾਂ ਦੇ, ਤੇ ਜਿਹੜੇ ਹੁਣ ਵਿਚਾਰੇ ਵੇਚ ਕੇ ਗਏ ਆਪਣੀਆਂ ਜ਼ਮੀਨਾਂ, ਕਰਜ਼ਾ ਚੁੱਕ ਕੇ ਗਏ ਨੇ, ਉਹਨਾਂ ਵਾਸਤੇ ਤਾਂ ਚਲੋ ਹੁਣ ਔਖਾ ਹੀ ਆ। ਬਾਕੀ ਜਿਹੜੇ ਹੁਣ ਤਿਆਰੀਆਂ ਦੇ ਵਿੱਚ ਨੇ ਉਹਨਾਂ ਵਾਸਤੇ ਇਹੋ ਹੀ ਆ ਕਿ ਵੀਰ ਜੀ ਆਪਣਾ ਇੱਥੇ ਥੋੜ੍ਹਾ ਖਾ ਲਓ, ਪਰ ਜਰ ਕੇ ਖਾ ਲਓ, ਇੱਥੇ ਮਿਹਨਤ ਕਰੋ, ਘਰੇ ਸ਼ਾਮ ਨੂੰ ਘਰੇ ਜਾਓ ਔਰ ਘਰ ਦੀ ਰੋਟੀ ਖਾਓ, ਘਰ ਦੇ ਜੀਆਂ ਦੇ ਵਿੱਚ ਬੈਠੋ। ਬਾਹਰ ਜਾ ਕੇ ਵੀ ਤੇ ਇਹੋ ਕੰਮ ਹੀ ਕਰਨਾ ਆ। ਹੁਣ ਜਿਹੜੇ ਗ੍ਰੀਸ, ਪੁਰਤਗਾਲ ਜਾਂਦੇ ਨੇ, ਉਹ ਵੀ ਜਾ ਕੇ ਉੱਥੇ ਸਾਰੀ ਦਿਹਾੜੀ ਪੈਰਾਂ ਭਾਰ ਬਹਿ ਕੇ ਗੋਡੀ ਕਰਦੇ ਆ, ਉੱਥੇ ਜਾ ਕੇ ਉਹਨਾਂ ਦੀਆਂ ਗੋਡੀਆਂ ਕਰਦੇ ਆ। ਤੁਸੀਂ ਇੱਥੇ ਆਪਣਾ ਕੰਮ ਕਰੋ, ਥੋੜ੍ਹਾ ਕਰ ਲਓ, ਪਰ ਕਰੋ ਇੱਥੇ ਆਪਣੇ। ਮਤਲਬ ਜੇ ਕਿਸੇ ਵੀਰ ਭਰਾ ਨੇ ਕੋਈ ਵੀ ਇੱਥੇ ਆ ਕੇ ਸਾਡੇ ਕੋਲ ਜਾਣਕਾਰੀ ਲੈਣੀ ਹੋਏ ਕਿ ਆਹ ਚੀਜ਼ ਕਿੱਦਾਂ ਹੁੰਦੀ ਹੈ, ਸਾਰੀ ਅਸੀਂ ਉਹਨੂੰ ਦੱਸਾਂ, ਸਾਰਾ ਕੁਛ ਹੀ ਉਸਨੂੰ ਦੱਸ ਸਕਦੇ।
ਸਮਝਾ ਸਕਦੇ ਮਤਲਬ।
ਹਾਂਜੀ, ਹਾਂਜੀ। ਹਾਂਜੀ।
ਸੋ ਇਹ ਸਨ ਅੰਮ੍ਰਿਤਪਾਲ ਸਿੰਘ ਭੰਗੂ, ਜਿਨ੍ਹਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਆ ਕਿ ਛੋਟਾ ਕਿਸਾਨ ਜਿਹੜਾ ਵਾ ਜਾਂ ਨੌਜਵਾਨ ਨੇ ਜਿਹੜੇ ਅੱਜ ਕੱਲ੍ਹ ਬਾਹਰ ਨੂੰ ਕੂਚ ਕਰ ਰਹੇ ਨੇ, ਉਹ ਆਪਣੀ ਹੀ ਜਿਨ੍ਹਾਂ ਦੇ ਕੋਲ ਥੋੜ੍ਹੀ ਬਹੁਤੀ ਜ਼ਮੀਨ ਆ ਤਾਂ ਉਹ ਸੈਟਅਪ ਜਿਹੜਾ ਲਾ ਸਕਦੇ ਨੇ। ਸਾਰੀ ਜਾਣਕਾਰੀ ਸਾਂਝੀ ਕੀਤੀ ਆ। ਕਹਿੰਦਾ ਵੀ ਜੇ ਕਰਨ ਵਾਲਾ ਹੋਵੇ ਤਾਂ ਕਹਿੰਦੇ ਉੱਗਣ ਵਾਲੇ ਉੱਗ ਜਾਂਦੇ ਨੇ ਸੀਨਾ ਪਾੜ ਕੇ ਪੱਥਰਾਂ, ਜੇ ਮਿਹਨਤ ਕਰਨੀ ਹੋਵੇ ਤਾਂ ਇੱਥੇ ਵੀ ਕਰ ਸਕਦਾ ਹੈ। ਛੋਟਾ ਕਿਸਾਨ ਜਿਹੜਾ ਵਾ ਬਹੁਤ ਵਧੀਆ ਜਿਹੜਾ ਸੈਟਅਪ ਇੱਥੋਂ ਲਾ ਕੇ ਲੱਖਾਂ ਦੀ ਜਿਹੜੀ ਮਹੀਨੇ ਦੀ ਜਿਹੜੀ ਆਮਦਨ ਹੈ ਜਿਹੜੀ ਕਰ ਰਿਹਾ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀ।